ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ class twelfth ਦੇ ਲਈ ਸਬਜੈਕਟ ਹੈਗਾ ਆਪਣਾ ਪੰਜਾਬੀ, general punjabi ਲਾਜ਼ਮੀ ਦਾ previous year question paper ਲੈ ਕੇ ਆ। Pre board pre board previous year question paper ਹੁਣ ਤੁਹਾਡੇ ਫਾਈ ਪ੍ਰੀ ਬੋਰਡ ਪੇਪਰ ਦੀ ਤਿਆਰੀ ਦੇ ਲਈ। ਇਹ ਲਾਸਟ ਈਅਰ ਦਾ previous year question paper ਆ, last year, okay, previous year question paper. ਅਤੇ ਹਾਂਜੀ, ਪਹਿਲਾਂ ਹੈਗਾ ਸੀ ਜਿਹੜੇ ਕਿ ਸ਼ੋਰਟ ਕੁਐਸਚਨ ਸੀ ਉਹ ਥਰਟੀ ਮਾਰਕਸ ਦੇ ਸੀ, ਬਟ ਹੁਣ ਥਰਟੀ ਮਾਰਕਸ ਦੇ ਨਹੀਂ ਹੈਗੇ short questions, new paper pattern ਦੇ ਅਕੋਰਡਿੰਗ ਨੇ। ਅਤੇ ਏਟੀ ਮਾਰਕਸ ਦਾ ਪੇਪਰ ਸੀ ਪਹਿਲਾਂ ਵੀ ਅਤੇ ਹੁਣ ਵੀ ਏਟੀ ਮਾਰਕਸ ਦਾ ਅਤੇ ਪਾਸਿੰਗ ਮਾਰਕਸ ਹੈਗੇ ਟਵੰਟੀ ਸਿਕਸ। ਗੁੱਡ ਹੈਂਡ ਰਾਈਟਿੰਗ ਦੇ ਹੁਣ ਕੋਈ ਮਾਰਕਸ ਨਹੀਂ ਹੈਗੇ। ਸਭ ਤੋਂ ਪਹਿਲਾਂ ਵਨ ਲਾਈਨਰ ਕੁਐਸਚਨ ਆਨਸਰ ਨੇ, ਫਿਰ ਐਮ ਸੀ ਕਿਊਜ਼ ਨੇ, true false, filling the blanks. ਅਤੇ ਇੱਕ ਆਪਣੇ ਜਿਹੜੇ ਕਿ ਮਾਡਲ ਟੈਸਟ ਪੇਪਰ ਅਪਲੋਡ ਕੀਤਾ ਹੋਇਆ, ਜਿਹਦੇ ਵਿੱਚ ਸਾਰਾ ਪੇਪਰ ਦਾ ਪੈਟਰਨ ਵੀ ਇੱਕ ਅਲੱਗ ਵੀਡੀਓ ਬਣਾਈ ਹੋਈ ਹੈ, ਤੁਸੀਂ ਉਹ ਵਾਚ ਕਰ ਲੈਣੀ ਆ। ਅਤੇ ਵੀਡੀਓਜ਼ ਨੂੰ ਦੇਖਣ ਦੇ ਲਈ ਤੁਸੀਂ Toor study classes channel ਨੂੰ ਸਰਚ ਕਰਨਾ YouTube 'ਤੇ। Then ਉਸ ਤੋਂ ਬਾਅਦ ਤੁਸੀਂ ਪਲੇਲਿਸਟ ਦੇ ਵਿੱਚ ਜਾਣਾ। ਪਲੇਲਿਸਟ ਦੇ ਵਿੱਚ ਤੁਹਾਨੂੰ ਜਿਹੜੇ ਕਿ ਪਲੇਲਿਸਟ ਮਿਲੂਗੀ ਪੰਜਾਬੀ ਲਾਜ਼ਮੀ, ਪੰਜਾਬੀ ਲਾਜ਼ਮੀ ਦੀ ਪਲੇਲਿਸਟ ਹੈ। ਇਹਨੂੰ ਨੀਚੇ ਸਕਰੋਲ ਕਰਨਾ, ਨੈਟਵਰਕ ਪ੍ਰੋਬਲਮ ਆ ਰਹੀ ਹੈ। ਪੰਜਾਬੀ ਲਾਜ਼ਮੀ, ਇਸ ਪਲੇਲਿਸਟ ਨੂੰ ਤੁਸੀਂ ਜਿਹੜੇ ਕਿ ਕਲਿੱਕ ਕਰਨਾ, ਤੁਹਾਨੂੰ ਸਾਰੇ ਵੀਡੀਓਜ਼ ਮਿਲ ਜਾਣਗੀਆਂ ਇਹਦੇ ਵਿੱਚ, ਠੀਕ ਹੈ। ਤੁਸੀਂ ਆਪਣੇ ਸਾਰੇ ਵੀ ਟੋਪਿਕਸ ਆਪਣੇ ਦੇਖ ਸਕਦੇ ਹੋ ਵੀ ਸਾਰੇ ਇਹਦੇ ਵਿੱਚ ਗ੍ਰਾਮਰ ਆ ਜਿਹੜੀ, ਗ੍ਰਾਮਰ ਪੋਰਸ਼ਨ ਉਹ ਵੀ ਸਾਰਾ ਕਰਵਾਇਆ ਹੋਇਆ, ਕਹਾਣੀਆਂ ਦੇ ਸਾਰ ਵੀ ਕਰਵਾਏ ਹੋਏ ਨੇ। ਸੋ ਤੁਸੀਂ ਇਹਨਾਂ ਨੂੰ ਜ਼ਰੂਰ ਵਾਚ ਕਰੋ। ਅਤੇ ਜਿਹੜੇ previous year question paper ਹੈ ਇਹ, ਇਹਦੀ ਆਨਸਰ ਕੀ ਵੀ ਅਪਲੋਡ ਕੀਤੀ ਹੋਈ ਆਪਾਂ ਨੇ, ਹੁਣ ਮੈਂ ਕਮੈਂਟ ਬਾਕਸ ਦੇ ਵਿੱਚ ਪਿੰਨ ਕਰ ਦੂੰਗੀ। ਸ਼ਬਦਕੋਸ਼ ਤਰਤੀਬ ਕਿਵੇਂ ਕਰਨੀ ਆ, ਇਹ ਵੀ ਸਾਰੇ ਆਪਾਂ ਨੇ ਅਲੱਗ-ਅਲੱਗ ਵੀਡੀਓਜ਼ 'ਚ ਤੁਹਾਨੂੰ ਦੱਸਿਆ ਹੋਇਆ। ਜਿਹੜਾ ਸੈਂਪਲ ਪੇਪਰ ਬਣਾਇਆ ਹੋਇਆ ਨਾ, ਉਹਦੇ ਵਿੱਚ ਵੀ ਤੁਹਾਡਾ ਤੁਹਾਨੂੰ ਸਾਰਾ ਸਮਝਾਇਆ ਹੋਇਆ। ਅਤੇ ਵਾਕ ਵਟਾਂਦਰਾ, ਅਖੌਤਾਂ, ਕੇਂਦਰੀ ਭਾਵਨਾ ਅਤੇ ਲਾਸਟ 'ਚ ਕਹਾਣੀ ਦਾ ਸਾਰ।